ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ delhi ਦੀ ਪਵਿੱਤਰ ਧਰਤੀ ਤੋਂ, ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਜਿਹੜਾ ਸੀ ਉਹ ਹਿੰਦ ਦੀ ਚਾਦਰ ਰਖਵਾਏ ਸੀਗੇ ਤੇ ਸੀਸ ਦਿੱਤਾ ਸੀਗਾ ਹਿੰਦੂ ਧਰਮ ਦੀ ਰੱਖਿਆ ਲਈ। ਤੇ ਅੱਜ ਅਸੀਂ ਰਾਤ ਕੱਲ ਅਸੀਂ ਇੱਥੇ ਪਹੁੰਚੇ ਸੀਗੇ ਗੁਰਦੁਆਰਾ ਸਾਹਿਬ ਸ਼ਾਮ ਨੂੰ, ਤੇ ਰਾਤ ਇੱਥੋਂ ਥੋੜਾ ਕੁਝ ਸਮਾਨ ਲੈਣਾ ਸੀਗਾ। ਇਸ ਤੋਂ ਅਗਲੀ ਵੀਡੀਓ 'ਚ ਤੁਹਾਨੂੰ ਦੱਸੂਗਾ ਕਿ ਮੈਂ ਕਿਸ ਕਰਕੇ ਇੱਥੇ ਆਇਆ ਸੀਗਾ ਤੇ ਸਪੈਸ਼ਲੀ ਕੁਝ ਖਰੀਦਣ ਲਈ ਆਇਆ ਸੀ। ਤੇ ਹੁਣ ਇੱਥੋਂ ਵਾਪਸੀ ਆ। ਸਭ ਤੋਂ ਪਹਿਲੇ ਤੇ ਪਿਆਰ ਭਰੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗਿੱਲ ਸਾਹਿਬ ਕੋਲ ਤਾਂ ਮੈਂ ਮਾਫੀ ਮੰਗਣਾ, ਕਿਉਂਕਿ ਗਿੱਲ ਸਾਹਿਬ ਕੋਲ ਮੈਂ ਜਾਣਾ ਸੀਗਾ ਤਾਂ ਵਾਪਸ ਮੈਨੂੰ ਜਾਣਾ ਪੈ ਰਿਹਾ ਫਿਰ ਘਰੋਂ, ਘਰੇ ਕੰਮ ਚੱਲਦਾ ਪਿਆ ਸੀਗਾ ਤੇ ਸ਼ਾਮ ਨੂੰ ਘਰੇ ਪਹੁੰਚਣਾ ਤੇ ਮਿਸਤਰੀ ਲੱਗੇ ਹੋਏ ਨੇ, ਤੇ ਇਸ ਕਰਕੇ ਗਿੱਲ ਸਾਹਿਬ ਕੋਲ ਪਟਿਆਲੇ ਵੀ ਮੈਂ ਜਾਣਾ ਸੀਗਾ ਤੇ ਨਹੀਂ ਜਾ ਸਕਿਆ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣਾ ਵਾ ਥੋੜੇ ਬਹੁਤੇ, ਤੇ ਅੱਜ ਵਾਪਸੀ ਦਾ ਕੁਛ ਜੋ ਵੀ ਰਹੇਗਾ ਉਹ ਤੁਹਾਨੂੰ ਦੱਸਦਾ ਵਾਂ। ਤੇ ਚਲੋ ਸਭ ਤੋਂ ਪਹਿਲੇ ਤੇ ਅੰਦਰ ਜਾ ਕੇ ਤੇ ਮੱਥਾ ਟੇਕਦੇ ਆ, ਤੇ ਫਿਰ ਬਾਹਰ ਆ ਕੇ ਤੁਹਾਨੂੰ ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦਾ ਸਥਾਨ ਵੀ ਤੁਹਾਨੂੰ ਮੈਂ ਦੱਸਦਾ ਵਾਂ। ਫਿਰ ਇੱਥੋਂ ਚਾਲੇ ਮਾਰਦੇ ਆ। ਚਲੋ ਜੀ, ਦਰਬਾਰ ਦੇ ਅੰਦਰ ਚੱਲੀਏ ਹੁਣ ਤੇ ਮੱਥਾ ਟੇਕੀਏ, ਫਿਰ ਇੱਥੋਂ ਚਾਲੇ ਮਾਰਦੇ ਆ। ਟ੍ਰੇਨ ਉਹੀ ਵਾਪਸੀ ਲਈ ਲਵਾਂਗੇ ਜਿਹੜੀ ਟ੍ਰੇਨ ਦੇ ਵਿੱਚ ਆਏ ਸੀਗੇ, delhi ਪਠਾਨਕੋਟ। ਤੇ ਹੁਣ ਇੱਥੇ ਆਉਣ ਦਾ ਵੀ ਘੱਟੋ ਘੱਟ ਤਿੰਨ ਤਿੰਨ ਸਾਲ ਬਾਅਦ ਸਮਾਂ ਮਿਲਿਆ ਇੱਥੇ ਆ ਕੇ ਦਰਸ਼ਨ ਕਰਨ ਦਾ। ਤੇ ਰਾਤ ਰੂਮ ਮਿਲ ਗਿਆ ਸੀਗਾ, ਰੂਮ 'ਚ ਰੈਸਟ ਮਾਰੀ ਸੀਗੀ। ਇਹ ਆ ਜੀ ਕੁਛ ਇਸ ਪਾਸੇ ਇਹ ਲੰਗਰ ਹਾਲ ਆ ਇਸ ਪਾਸੇ, ਤੇ ਇੱਧਰ ਤੁਸੀਂ ਦੇਖ ਲਓ ਇਹ ਜਿਹੜੀ ਆ ਇਸ ਸਰਾਂ 'ਚ ਠਹਿਰੇ ਸੀਗੇ, ਇਹ ਸਰਾਂ ਹੈਗੀ ਆ। ਤੇ ਹੁਣ ਅੰਦਰ ਚੱਲੀਏ, ਮੱਥਾ ਟੇਕੀਏ, ਤੇ ਇਸ ਪਾਸੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਜਿਹੜੀਆਂ ਉਹ ਮਿਲਦੀਆਂ ਨੇ।
ਰਾਖੋ ਆਪਣੀ ਸ਼ਰਨ ਤਪ ਮੋਹਿ ਕਿਰਪਾ ਧਾਰੇ। ਸੇਵਾ ਕਛੂ ਨਾ ਜਾਣਿਓ ਨੀਚ ਮੂਰਖਾਰੇ, ਨੀਚ ਮੂਰਖਾਰੇ। ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ ਬਖਸ਼ਣਹਾਰ, ਹਮ ਅਪਰਾਧੀ ਸਦ ਭੂਲ ਤੇ, ਤੁਮ ਬਖਸ਼ਣਹਾਰੇ ਬਖਸ਼ਣਹਾਰ।
ਸਵੇਰ ਦੇ ਵਜੇ ਆ ਜੀ ਸਵਾ ਸੱਤ ਤੇ ਬਹੁਤ ਵਧੀਆ ਅੰਦਰ ਸ਼ਬਦ ਚੱਲਦਾ ਪਿਆ ਸੀਗਾ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ। ਤੇ ਹੁਣ ਵੀ ਉਹੀ ਸ਼ਬਦ ਚੱਲਦਾ ਪਿਆ। ਤੇ ਹੁਣ ਬਾਹਰ ਬਾਹਰ ਜਾ ਕੇ ਤੁਹਾਨੂੰ ਉਹ ਸਥਾਨ ਦਿਖਾਉਣਾ, ਸ਼ਹੀਦਾਂ ਦਾ ਸਥਾਨ। ਫਿਰ ਇੱਥੋਂ ਵਾਪਸੀ ਚਾਲੇ ਮਾਰਦੇ ਆ। ਤੇ ਇਹ ਆ ਗਿਆ ਇਸ ਪਾਸੇ ਲੰਗਰ ਹਾਲ ਤੇ ਇਸ ਪਾਸੇ ਨੂੰ ਸਰਾਵਾਂ ਵਾ ਸਾਰੀ। ਫ੍ਰੀ ਦੀਆਂ ਸਰਾਵਾਂ ਵੀ ਹੈਗੀਆਂ, ਲੇਕਿਨ ਸਾਨੂੰ ਰਾਤੀ ਬਾਬਾ ਜੀ ਨੇ ਜਿਹੜਾ ਉਹ ਕਮਰਾ ਦੂਸਰਾ ਦਿੱਤਾ ਸੀਗਾ ਵਧੀਆ ਵਾਲਾ। ਤੇ ਚਲੋ ਬਹੁਤ ਵਧੀਆ ਰਾਤ ਗੁਜ਼ਰੀ ਆ। ਹੁਣ ਚੱਲਦੇ ਆ। ਹੁਣ ਸਿੰਘ ਨੂੰ ਕਹਿੰਦੇ ਆ ਤੂੰ ਮੱਥਾ ਟੇਕ ਆ, ਇੱਥੋਂ ਨਿਕਲਦੇ ਆ। ਸੰਗਤ ਜੀ, ਥੋੜਾ ਜਿਹਾ ਬਾਹਰ ਆ ਕੇ ਇਸ ਪਾਸੇ ਦੇਖ ਲਈ, ਹੁਣ ਚਿੱਟਾ ਚਿੱਟਾ ਤਾਂ ਦੇਖ ਰਿਹਾ, ਥੋੜੀ ਧੁੰਦ ਇੱਥੇ ਵੀ ਹੈਗੀ ਆ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਗੇਟ ਦੇ ਸਾਹਮਣੇ ਉਹ ਸਥਾਨ ਬਣੇ ਆ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਸਥਾਨ ਨੇ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਸੰਗਤ ਜਿਹੜੀ ਆ ਸਵੇਰੇ ਸਵੇਰੇ ਇੱਥੇ ਵੀ ਸੰਗਤ, ਸਾਰੀ ਸੰਗਤ ਜਿਹੜੀ ਆ ਮੱਥਾ ਟੇਕਦੀ ਆ ਆ ਕੇ। ਤੇ ਲਿਖਿਆ ਜੀ ਨੋ ਸਮੋਕਿੰਗ, ਨੋ ਸੌਕਸ ਤੇ ਨੋ ਕੈਪਸ, ਟੋਪੀ ਤੇ ਜਰਾਬਾਂ ਤੇ ਬੀੜੀ ਸਿਗਰਟ ਪੀਣਾ ਮਨਾ ਹੈ। ਇਹ ਆ ਜੀ ਉਹ ਸਥਾਨ। ਤੇ ਸਾਹਮਣੇ ਦੇਖ ਲਓ ਤੁਸੀਂ, ਲਿਖਿਆ ਸ਼ਹੀਦੀ ਸਥਾਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਬਹੁਤ ਵੱਡਾ ਇਤਿਹਾਸ ਹੈ ਇਹਨਾਂ ਦਾ ਵੀ। ਇਸ ਪਾਸੇ ਇਤਿਹਾਸ ਵੀ ਜਿਹੜਾ ਲਿਖਿਆ ਉਹ ਮੈਂ ਤੁਹਾਨੂੰ ਰੀਡ ਕਰਵਾ ਦਿੰਦਾ ਵਾਂ। ਇਹ ਹੈ ਇਤਿਹਾਸ ਹਿੰਦੀ ਚ ਆ, ਤੁਸੀਂ ਇਹਨੂੰ ਰੀਡ ਕਰ ਸਕਦੇ ਹੋ। ਪੰਜਾਬੀ ਚ ਵੀ ਹੈਗਾ ਉੱਪਰ ਤੇ ਹਿੰਦੀ 'ਚ ਵੀ ਰੀਡ ਕਰ ਸਕਦੇ ਹੋ ਤੁਸੀਂ। ਇਸ ਪਾਸੇ ਸਾਹਮਣੇ ਦੇਖ ਲਿਓ, ਦਰਸ਼ਨ ਕਰੋ ਤੁਸੀਂ ਗੁਰਦੁਆਰਾ ਸਾਹਿਬ ਦੇ। ਤੇ ਸਵੇਰੇ ਵਾਲੇ ਸੂਰਜ ਜਿਹੜਾ ਵਾ ਨਿਕਲ ਰਿਹਾ ਵਾ। ਸਵਾ ਵੀਹ ਮਿੰਟ ਹੋ ਗਿਆ ਸੱਤ ਵੱਜ ਕੇ, ਤੇ ਅੱਠ ਵਜੇ ਸਾਡੀ ਟ੍ਰੇਨ ਆ ਇੱਥੋਂ ਤੇ ਪੁਰਾਣੀ ਦਿੱਲੀ ਤੋਂ। ਹੁਣ ਇੱਥੋਂ ਨਿਕਲੀਏ ਤੇ ਦਰਸ਼ਨ ਕਰ ਲਏ ਅਸੀਂ ਅੰਦਰੋਂ ਵੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨਾਂ ਤੇ। ਤੇ ਬਾਜ਼ਾਰ 'ਚ ਸਵੇਰੇ ਸਵੇਰੇ ਇੱਥੋਂ ਨੌ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਨੋ ਐਂਟਰੀ ਆ ਗੱਡੀਆਂ ਦੀ। ਤੇ ਸਵੇਰੇ ਨੌ ਵਜੇ ਤੱਕ ਗੱਡੀਆਂ ਇੱਥੋਂ ਲੰਘ ਸਕਦੀਆਂ ਨੇ। ਤੇ ਚਲੋ ਜੀ, ਹੁਣ ਇੱਥੋਂ ਵਾਪਸੀ ਚਾਲੇ ਮਾਰੀਏ।
ਲਓ ਜੀ, ਪਹੁੰਚ ਗਏ ਚੱਲਦੇ ਚੱਲਦੇ ਤਕਰੀਬਨ ਦਸ ਕੁ ਮਿੰਟ ਦੀ ਵਾਕ ਤੋਂ ਬਾਅਦ ਦਿੱਲੀ, ਪੁਰਾਣੀ ਦਿੱਲੀ ਸਟੇਸ਼ਨ ਤੇ। ਇੱਥੋਂ ਹੁਣ ਦੇਖਦੇ ਆ, ਟਿਕਟ ਪਹਿਲੇ ਜਨਰਲ ਹੀ ਲੈਣੀ ਪੈਣੀ ਆ, ਬਾਅਦ ਵਿੱਚ ਦੇਖਦੇ ਆ ਕਿ ਟੀਟੀ ਨਾਲ ਗੱਲ ਕਰਕੇ ਤੇ ਸੀਟਾਂ ਤੇ ਵਾਧੂ ਨੇ ਟ੍ਰੇਨ ਦੇ ਵਿੱਚ। ਹੁਣ ਬੁਕਿੰਗ ਨਹੀਂ ਨਾ ਹੋਏਗੀ ਕਿਉਂਕਿ ਟ੍ਰੇਨ ਚੱਲਣ 'ਚ ਸਿਰਫ ਅੱਧਾ ਘੰਟਾ ਬਾਕੀ ਹੈ, ਸਵਾ ਅੱਠ ਵਜੇ ਚੱਲੇਗੀ। ਤੇ ਚਲੋ ਹੁਣ ਅੰਦਰ ਚੱਲੀਏ ਤੇ ਟਿਕਟ ਲਈਏ, ਫਿਰ ਕਰੀਏ ਅਗਲੀ ਗੱਲ। ਲਓ ਜੀ, ਚਾਲੇ ਵੱਜ ਗਏ ਨੇ ਦਿੱਲੀ ਤੋਂ ਤੇ ਥੋੜਾ ਜਿਹਾ ਹੀ ਕੰਮ ਸੀਗਾ ਛੋਟਾ ਜਿਹਾ ਹੀ, ਉਹ ਇਸ ਤੋਂ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ। ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ, ਉਹ ਵੀਡੀਓ ਵੀ ਖਾਸ ਹੋਣ ਵਾਲੀ ਆ ਤੇ ਜਾਣਕਾਰੀ ਵਾਲੀ ਹੋਵੇਗੀ। ਤੇ ਦਿੱਲੀ, ਪੁਰਾਣੀ ਦਿੱਲੀ ਤੇ ਟ੍ਰੇਨ ਚੱਲ ਪਈ ਸੀਗੀ ਤੇ ਫਿਰ ਕਿਸੇ ਨੇ ਸ਼ਾਇਦ ਰੋਕਤੀ ਹੈ ਟ੍ਰੇਨ ਦੁਬਾਰਾ ਤੋਂ। ਪੂਰੇ ਰਾਈਟ ਟਾਈਮ ਤੇ ਚੱਲੀ ਆ। ਦਿੱਲੀ ਜੰਕਸ਼ਨ ਤੇ ਬਾਹਰ ਦਿੱਲੀ ਤੋਂ ਵਾਹ ਜੀ ਵਾਹ, ਮਾਰਦੀ ਹਾਰਨ। ਬਹੁਤ ਵਧੀਆ ਦਿਨ ਸੀਗਾ ਤੇ ਮੌਸਮ ਵੀ ਠੀਕ ਹੋ ਗਿਆ, ਹੁਣ ਫਰਵਰੀ ਚੱਲ ਰਿਹਾ ਵਾ ਤੇ ਦਿੱਲੀ ਬਾਏ ਬਾਏ। ਪਹੁੰਚ ਗਏ ਵੀ ਕੁਰੂਕਸ਼ੇਤਰ। ਕੁਰੂਕਸ਼ੇਤਰ ਜਿਹੜਾ ਵਾ ਉਹ ਕਾਫੀ ਸਫ਼ਰ ਕੀਤਾ ਵਾ, ਲੇਕਿਨ ਬਾਕੀ ਸਫ਼ਰ ਸੌਂ ਕੇ ਕੀਤਾ ਵਾ।
गाड़ी संख्या एक दो सात एक छह अमृतसर हजूर ਸਾਹਿਬ ਨਾਂਦੇੜ ਸੱਚਖੰਡ express Mathura junction Bhopal.
ਤੇ ਕੁਰੂਕਸ਼ੇਤਰ ਬਹੁਤ ਟਾਈਮ ਤੇ ਆਈ ਆ ਤੇ ਇੱਕ ਮਿੰਟ ਵੀ ਲੇਟ ਨਹੀਂ ਹੈਗੀ। ਤੇ ਕੁਰੂਕਸ਼ੇਤਰ ਸਟੇਸ਼ਨ ਤੇ ਹੀ ਇੱਕ ਤੁਸੀਂ ਦੇਖ ਲਓ ਇਸ ਪਾਸੇ ਇਹ ਡੋਰਮੈਟਰੀ ਵੀ ਇੱਥੇ ਤੁਹਾਨੂੰ ਮਿਲ ਜੇਗੀ। ਇਹ ਸਾਹਮਣੇ ਦੇਖ ਲਓ ਤੁਸੀਂ, ਕਦੇ ਵੀ ਕਿਤੇ ਕੁਰੂਕਸ਼ੇਤਰ ਰੁਕਣਾ ਵਾ ਤੇ ਇਸ ਪਾਸੇ ਦੇਖ ਲਓ ਤੁਸੀਂ, ਇਹ ਡੋਰਮੈਟਰੀ ਆ। ਤੇ ਡੋਰਮੈਟਰੀ ਦੇ ਵਿੱਚ ਵੀ ਤੁਸੀਂ ਰਹਿ ਸਕਦੇ ਹੋ ਤੇ ਰੁਕ ਸਕਦੇ ਹੋ। ਬਾਕੀ ਸਟੇਸ਼ਨ ਇੰਨਾ ਵੱਡਾ ਨਹੀਂ ਆ, ਸਟੇਸ਼ਨ ਠੀਕ ਠਾਕ ਜਿਹਾ ਵਾ, ਲੇਕਿਨ ਟ੍ਰੇਨਾਂ ਵੀ ਕਾਫੀ ਜ਼ਿਆਦਾ ਇੱਥੇ ਰੁਕ ਕੇ ਜਾਂਦੀਆਂ ਨੇ ਤੇ ਡੋਰਮੈਟਰੀ ਵਗੈਰਾ ਇੱਥੇ ਹੈਗੀ ਆ। ਇਹ ਹੈ ਜੀ ਕੁਰੂਕਸ਼ੇਤਰ ਦਾ ਸਟੇਸ਼ਨ। ਅੰਬਾਲਾ ਕੈਂਟ, ਅੰਬਾਲਾ ਕੈਂਟ ਵੀ ਰਾਈਟ ਟਾਈਮ ਤੇ ਆ। ਹੁਣ ਦੇਖਦੇ ਆ ਇੱਥੋਂ ਕੁਝ ਲੈ ਕੇ ਤੇ ਛਕਦੇ ਆ, ਸਵੇਰ ਦਾ ਕੁਝ ਚਾਹ ਵੀ ਨਹੀਂ ਪੀਤੀ ਹੋਈ। ਤੇ ਇਹ ਵੀ ਟ੍ਰੇਨ ਇੱਕ ਯਾਦਗਾਰੀ ਸਫ਼ਰ ਆ ਜਿਹੜਾ ਦਿੱਲੀ ਪਠਾਨਕੋਟ ਟ੍ਰੇਨ ਜਿਹੜੀ ਆ ਹੈ ਤੇ ਸੁਪਰ ਫਾਸਟ ਆ, ਲੇਕਿਨ ਬੈਠ ਕੇ ਵੀ ਸਫ਼ਰ ਕਰਨਾ ਔਖਾ ਵਾ, ਯਾਨੀ ਕਿ ਸੀਟਾਂ ਦੇ ਉੱਤੇ ਸਲੀਪਰ ਹੋਣ ਤਾਂ ਵਧੀਆ, ਲੇਕਿਨ ਰਸ਼ ਇਹਦੇ ਵਿੱਚ ਕਾਫੀ ਰਹਿੰਦਾ ਵਾ ਟ੍ਰੇਨ ਦੇ ਵਿੱਚ। ਦੇਖੋ ਹੁਣ ਵੀ ਇਸ ਤਰ੍ਹਾਂ ਕਾਫੀ ਲੋਕ ਜਿਹੜੇ ਆ ਉਹ ਚੜ੍ਹ ਰਹੇ ਨੇ ਇਹਦੇ ਉੱਪਰ, ਤੇ ਹਰ ਸਟੇਸ਼ਨ ਦੇ ਉੱਪਰ ਜਿਹੜਾ ਵਾ ਉਹ ਕਾਫੀ ਰਸ਼ ਵੇਖਣ ਨੂੰ ਮਿਲਿਆ ਵਾ। ਤੇ ਇਹ ਦੂਸਰੇ ਪਾਸੇ ਵੀ ਟ੍ਰੇਨ ਜਿਹੜੀ ਆ ਉਹ ਚੱਲਦੀ ਪਈ ਆ ਅੰਬੇਦਕਰ ਨਗਰ ਤੋਂ ਮਾਤਾ ਵੈਸ਼ਨੋ ਦੇਵੀ, ਮਾਤਾ ਵੈਸ਼ਨੋ ਦੇਵੀ ਜਾ ਰਹੀ ਹੈ। ਇਹ ਹੈ ਜੀ ਅੰਬਾਲਾ ਕੈਂਟ। ਹੁਣ ਲੰਗਰ ਪਾਣੀ ਇੱਥੋਂ ਲੈ ਕੇ ਕੁਛ ਨਾ ਕੁਛ ਛਕਦੇ ਆ ਤੇ ਫਿਰ ਅੱਗੇ ਵਧਦੇ ਆ।
ਵੰਦੇ ਭਾਰਤ ਇਹਦੇ ਕਰਕੇ ਖਲੋਤੀ ਸੀ ਸ਼ਾਇਦ। ਇਹ ਹੈਗਾ ਜੀ ਕੁਰੂਕਸ਼ੇਤਰ ਸਟੇਸ਼ਨ। ਕੁਰੂਕਸ਼ੇਤਰ ਤੋਂ ਤਕਰੀਬਨ, ਕੁਰੂਕਸ਼ੇਤਰ ਨਹੀਂ ਸੌਰੀ, ਰਾਜਪੁਰਾ, ਰਾਜਪੁਰਾ ਖੜੀ ਹੈ, ਰਾਜਪੁਰਾ ਜੰਕਸ਼ਨ। ਲਓ ਜੀ, ਇੱਕ ਵੰਦੇ ਭਾਰਤ ਲੰਘ ਕੇ ਗਈ ਹੈ ਤੇ ਦੂਸਰੀ ਆ ਗਈ ਹੈ। ਇਹ ਦੇਖ ਲਓ, ਇਹ ਲਗਭਗ ਤਕਰੀਬਨ ਪੰਜ ਮਿੰਟ ਦੀ ਦੂਰੀ ਤੋਂ ਬਾਅਦ ਦੂਜੀ ਆ ਗਈ ਹੈ। ਪੰਜ ਮਿੰਟ ਬਾਅਦ ਦੂਸਰੀ ਆ ਗਈ ਹੈ। ਇਹ ਬਾਹਰ ਨਿਕਲੇ ਆ ਰਾਜਪੁਰਾ ਸਟੇਸ਼ਨ ਤੋਂ ਤਾਂ ਫੇਰ ਦੂਸਰੀ ਆ ਗਈ, ਪਹਿਲੇ ਦੂਸਰੀ ਲੱਗੀ ਸੀਗੀ। ਲਓ ਜੀ, ਪਹੁੰਚ ਗਏ ਲੁਧਿਆਣਾ। ਇਹ ਲੁਧਿਆਣੇ ਰਾਈਟ ਟਾਈਮ ਤੋਂ ਪਹਿਲੇ ਆ ਗਈ ਸੀਗੀ ਤੇ ਲੇਕਿਨ ਪੰਦਰਾਂ ਮਿੰਟ ਆਊਟਰ ਤੇ ਖਿਲਾਰ ਛੱਡੀ ਆ ਤੇ ਹੁਣ ਪੰਦਰਾਂ ਮਿੰਟ ਲੇਟ ਹੋ ਗਈ ਹੈ। ਹੁਣ ਜਿੰਨਾ ਰੁਕੇਗੀ ਉੱਦਾਂ ਪੰਜ ਮਿੰਟ ਸੱਤ ਮਿੰਟ ਉਹ ਵੀ ਲੇਟ ਹੋਏਗੀ, ਯਾਨੀ ਕਿ ਫਿਰ ਵੀ ਠੀਕ ਟਾਈਮ ਤੇ ਜਿਹੜੀ ਆ ਟ੍ਰੇਨ ਚੱਲਦੀ ਪਈ ਆ ਤੇ ਬਸ ਜਲਦੀ ਚੱਲ ਪਏਗੀ। ਸਟੇਸ਼ਨ ਦੀ ਵੀ ਇਹਦੇ ਮੁਰੰਮਤ ਹੋ ਰਹੀ ਹੈ, ਸਾਰੇ ਸਟੇਸ਼ਨ ਦੀ, ਜਿੰਨਾ ਵੀ ਇਹ ਸਟੇਸ਼ਨ ਆ ਸਾਰੀ ਮੁਰੰਮਤ ਹੋ ਰਹੀ ਹੈ। ਉਸ ਪਾਸੇ ਵੀ ਟ੍ਰੇਨਾਂ ਉਧਰ ਖੜੀ ਆ ਜੀ, ਜੰਮੂ ਤਵੀ ਨੂੰ ਜਾਣ ਵਾਲੀ ਖੜੀ ਆ ਟ੍ਰੇਨ। ਪਹੁੰਚ ਗਏ ਬਈ ਬਿਆਸ ਤਕਰੀਬਨ ਦੋ ਵੱਜ ਕੇ ਤੇ ਚਾਲੀ ਮਿੰਟ ਤੇ। ਰਾਈਟ ਟਾਈਮ ਤੇ ਟ੍ਰੇਨ ਜਿਹੜੀ ਆ ਉਹ ਚੱਲ ਰਹੀ ਆ। ਤੇ ਬਿਆਸ ਸਟੇਸ਼ਨ ਦੇਖ ਲਓ ਤੁਸੀਂ, ਬਹੁਤ ਸਾਫ ਸੁਥਰਾ ਸਟੇਸ਼ਨ ਹੈ ਇਹ ਵੀ। ਤੇ ਇੱਥੇ ਤਕਰੀਬਨ ਤੁਸੀਂ ਕਹਿ ਲਓ ਕਿ ਚਾਲੀ ਪਰਸੈਂਟ ਸਵਾਰੀਆਂ ਜਿਹੜੀਆਂ ਇੱਥੇ ਉਤਰ ਗਈਆਂ ਨੇ ਤੇ ਸੱਠ ਪਰਸੈਂਟ ਦੇ ਕਰੀਬ ਹਾਲੇ ਜਿਹੜੇ ਆ ਉਹ ਇੱਥੇ ਬਚੇ ਆ ਯਾਤਰੀ।
ਤੇ ਇੱਥੇ ਤਕਰੀਬਨ ਹਰ ਟ੍ਰੇਨ ਜਿਹੜੀ ਆ ਉਹ ਰੁਕ ਕੇ ਜਾਂਦੀ ਆ ਬਿਆਸ। ਤੇ ਟ੍ਰੇਨ ਦਾ ਨੰਬਰ ਮੈਂ ਤੁਹਾਨੂੰ ਫੇਰ ਦੁਬਾਰਾ ਤੋਂ ਦੱਸ ਦਿੰਦਾ, ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ। ਟ੍ਰੇਨ ਦਾ ਨੰਬਰ ਹੈਗਾ ਬਾਈ ਚਾਰ ਸੌ ਉਨੱਤੀ। ਤੇ ਇਹ ਜਿਹੜੀ ਟ੍ਰੇਨ ਆ ਇਹ ਹਫ਼ਤੇ 'ਚ ਛੇ ਦਿਨ ਚੱਲਦੀ ਆ, ਸਿਰਫ ਸ਼ੁੱਕਰਵਾਰ ਨਹੀਂ ਚੱਲਦੀ। ਤੇ ਪੰਜ ਸੌ ਚੁਰੰਜਾ ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਗੁਰਦਾਸ ਪਠਾਨਕੋਟ ਤੱਕ ਸਫ਼ਰ ਤੈਅ ਕਰਦੀ ਆ। ਤੇ ਇਹ ਇੱਕ ਜੁਲਾਈ ਦੋ ਹਜ਼ਾਰ ਅੱਠ ਨੂੰ ਇਹ ਚੱਲੀ ਸੀਗੀ ਇਹ ਟ੍ਰੇਨ। ਤੇ ਚਲੋ ਹਾਰਨ ਵੱਜ ਗਿਆ ਤੇ ਹੁਣ ਚੱਲੀਏ। ਲਓ ਜੀ, ਪਹੁੰਚ ਗਏ ਜੀ ਘੁੰਮਦੇ ਘੁਮਾਉਂਦੇ ਅੰਮ੍ਰਿਤਸਰ। ਤੇ ਇਸ ਪਾਸੇ ਖੜੀ ਆ ਸ਼ਤਾਬਦੀ ਤੇ ਇਹ ਆਪਣੀ ਆ ਕੇ ਖੜੀ ਆ ਦਿੱਲੀ ਪਠਾਨਕੋਟ ਐਕਸਪ੍ਰੈਸ ਬਾਈ ਚਾਰ ਸੌ ਉਨੱਤੀ। ਤੇ ਪਹੁੰਚ ਗਏ ਆ ਰਾਈਟ ਟਾਈਮ ਤੇ, ਦੋ ਮਿੰਟ ਪਹਿਲੇ ਆ ਗਈ ਸੀਗੀ ਬਾਹਰ ਆਊਟਰ ਤੇ। ਤੇ ਹੁਣ ਇੱਥੋਂ ਇੰਜਣ ਇੰਜਣ ਚੇਂਜ ਹੋਏਗਾ ਤੇ ਫਿਰ ਗੁਰਦਾਸਪੁਰ ਵੱਲ ਨੂੰ ਚੱਲਾਂਗੇ। ਤੇ ਸਫ਼ਰ ਬਹੁਤ ਵਧੀਆ ਰਿਹਾ। ਤੇ ਇਸ ਤੋਂ ਅਗਲੀ ਵੀਡੀਓ ਦੇਖਣੀ ਜ਼ਰੂਰੀ ਆ, ਜਿਹੜਾ YouTube ਦੇ ਰਿਲੇਟਡ ਵੀਡੀਓ ਪਾਵਾਂਗਾ ਅਗਲੀ। ਤੇ ਕੁਝ ਲੈਣ ਗਿਆ ਸੀਗਾ, ਮਾਰਕੀਟ ਨਾਲੋਂ ਸਸਤਾ ਮਿਲੇਗਾ, ਕਿਵੇਂ ਮਿਲੇਗਾ ਉਹ ਸਾਰਾ ਕੁਝ ਅਗਲੀ ਵੀਡੀਓ 'ਚ ਦੱਸੂਗਾ ਮੈਂ। ਹੁਣ ਇੱਥੋਂ ਚੱਲਦੇ ਆ ਗੁਰਦਾਸਪੁਰ ਲਈ ਰਵਾਨਾ ਹੁੰਦੀ ਆ ਟ੍ਰੇਨ। ਤੇ ਕੁਝ ਥੋੜਾ ਬਹੁਤਾ ਰਸਤੇ 'ਚ ਦਿਖਾਵਾਂਗਾ ਤੇ ਫਿਰ ਇਸ ਵੀਡੀਓ ਨੂੰ ਉੱਥੇ ਹੀ ਸਮਾਪਤ ਕਰੂੰਗਾ। ਇਹ ਆ ਜੀ ਅੰਮ੍ਰਿਤਸਰ ਦਾ ਸਟੇਸ਼ਨ। ਪਹੁੰਚ ਗਏ ਵੀ ਬਟਾਲਾ ਜੰਕਸ਼ਨ। ਤੇ ਬਟਾਲਾ ਜਿਹੜਾ ਵਾ ਤਕਰੀਬਨ ਅੰਮ੍ਰਿਤਸਰ ਤੋਂ ਚਾਲੀ ਕਿਲੋਮੀਟਰ ਤੇ ਇੱਥੋਂ ਸਿਰਫ ਤੀਹ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਹੋਰ। ਤੇ ਪੰਜ ਸੌ ਤੇ ਬਾਈ ਕਿਲੋਮੀਟਰ ਦਾ, ਪੰਜ ਸੌ ਚੌਵੀ ਕਿਲੋਮੀਟਰ ਦਾ ਸਫ਼ਰ ਜਿਹੜਾ ਕਰ ਚੁੱਕੇ ਹੁਣ ਤੱਕ। ਸਵੇਰੇ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਤੁਰੀ ਸੀਗੀ ਤੇ ਚਾਰ ਵੱਜ ਕੇ ਚਾਲੀ ਮਿੰਟ ਦਾ ਟਾਈਮ ਹੋਇਆ ਹੁਣ। ਤੇ ਪੰਜ ਵੱਜ ਕੇ ਤੇ ਉਨੱਤੀ ਮਿੰਟ ਤੇ ਪਹੁੰਚਣ ਦਾ ਟਾਈਮ ਆ ਗੁਰਦਾਸਪੁਰ ਦਾ।
ਲਓ ਜੀ, ਪਹੁੰਚ ਗਏ ਗੁਰਦਾਸਪੁਰ ਤੇ ਗੁਰਦਾਸਪੁਰ ਦਾ ਸ- ਤੱਕ ਦਾ ਸਫ਼ਰ ਵਧੀਆ ਰਿਹਾ, ਟਾਈਮ ਤੇ ਪਹੁੰਚੀ ਹੈ ਟ੍ਰੇਨ। ਹੁਣ ਚੱਲੀਏ ਘਰ ਨੂੰ ਤੇ ਅੱਜ ਦੀ ਜਿਹੜੀ ਵੀਡੀਓ ਇੰਨੀ ਆ ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ।